ਮੈਮ, ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਹੈ? ਇੱਕ ਸਾਲ ਹੋ ਗਿਆ, ਹਜੇ ਤੱਕ ਫਾਂਸੀ ਨਹੀਂ ਹੋਈ। ਹਾਲਾਂਕਿ ਕਿਹਾ ਗਿਆ ਸੀਗਾ ਕਿ ਸਾਲ ਤੱਕ ਫਾਂਸੀ।
ਬਿਲਕੁਲ, ਪਰ ਕੁਛ ਕੋਰਟਸ ਦੇ ਪ੍ਰੋਸੈਸ ਹੁੰਦੇ ਨੇ, ਲਾਅ ਵਾ ਜਿਹੜਾ ਆਪਣਾ, ਉਹਦੀਆਂ ਬਹੁਤ ਸਾਰੀਆਂ ਪ੍ਰਕਿਰਿਆਵਾਂ ਹੁੰਦੀਆਂ ਨੇ ਅਤੇ ਕਹਿ ਰਹੇ ਆ ਕਿ ਜਲਦੀ ਹੁਣ 2-3 ਮਹੀਨੇ ਦੇ ਵਿੱਚ ਜਿਹੜਾ ਹਾਈ ਕੋਰਟ ਵਿੱਚ ਇਹ ਮੁੱਦਾ ਉੱਠੇਗਾ ਅਤੇ ਉਹਨੂੰ ਜਲਦੀ ਸਜ਼ਾ ਹੋਏਗੀ।
ਕਿੰਨਾ ਟਾਈਮ ਹੋ ਗਿਆ ਕੇਸ ਚਲਦੇ ਚਲਦੇ, ਹਜੇ ਤੱਕ ਵੇਟ ਹੀ ਕਰ ਰਹੇ ਹੋ ਕਿ ਕਦੋਂ ਰੂਹ ਨੂੰ ਸ਼ਾਂਤੀ ਮਿਲੂਗੀ। ਹਾਲਾਂਕਿ ਦੁੱਖ ਬਹੁਤ ਵੱਡਾ ਹੈ ਕਿ ਸਾਰੀ ਜ਼ਿੰਦਗੀ ਨਹੀਂ ਭੁੱਲਿਆ ਜਾ ਸਕਦਾ।
2021 ਵਿੱਚ ਹੋਇਆ ਸੀਗਾ ਮਰਡਰ ਅਤੇ 3-4 ਸਾਲ ਲੰਘ ਗਏ ਇਸ ਦੇ। ਬਸ ਹੁਣ ਤਾਂ ਇਹ ਵੇਟ ਆ ਕਿ ਜਲਦੀ ਤੋਂ ਜਲਦੀ ਉਹਨੂੰ ਫਾਂਸੀ 'ਤੇ ਲਟਕਾਇਆ ਜਾਵੇ।
ਕਿੰਨੀ ਕੁ ਯਾਦ ਆਉਂਦੀ ਹੈ? ਕਿਉਂਕਿ ਅੱਜ ਹੁੰਦੀ ਤੇ ਮੇਬੀ ਤੁਹਾਡੇ ਜਿੰਨੀ ਤਾਂ ਹੋ ਹੀ ਜਾਣੀ ਸੀ, ਕਹਿਣਾ ਸੀ ਮੰਮਾ ਮੈਂ ਤੁਹਾਡੇ ਕੰਨ ਤੱਕ ਆ ਗਈ, ਮੰਮਾ ਮੈਂ ਤੁਹਾਡੇ ਸ਼ੋਲਡਰ ਤੱਕ ਆ ਗਈ। ਇਸ ਤਰੀਕੇ ਜਦੋਂ ਦੇਖਦੇ ਹੋ ਬਾਕੀ ਕੁੜੀਆਂ ਨੂੰ ਆਪਣੀ ਮਾਵਾਂ ਨਾਲ, ਤਾਂ ਕਿਸ ਤਰੀਕੇ ਦਾ ਫੀਲ ਹੁੰਦਾ?
ਬਿਲਕੁਲ, ਤੁਸੀਂ ਵੀ ਇੱਕ ਲੇਡੀਜ਼ ਹੋਣ ਦੇ ਨਾਤੇ ਆਪਾਂ ਸੋਚ ਹੀ ਸਕਦੇ ਹਾਂ ਕਿ ਇੱਕ ਧੀ ਦਾ ਆਪਣੀ ਮਾਂ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੁੰਦੀ ਹੈ।
ਅੱਜ ਕਿੰਨਾ ਕੁ ਟਰਸਟ ਕਰ ਲੈਂਦੇ ਹੋ ਆਪਣੇ ਪੜੋਸੀਆਂ 'ਤੇ? ਕਿੰਨੇ ਕੁ ਉਸ ਹਾਦਸੇ ਤੋਂ ਬਾਅਦ ਕਿੰਨਾ ਕੁ ਡਰ ਲੱਗਦਾ ਕਿਸੇ ਅਣਜਾਣ ਵਿਅਕਤੀ ਨੂੰ ਬੁਲਾਉਂਦੇ ਹੋਏ, ਜਾਣ ਪਛਾਣ ਕਰਦੇ ਹੋਏ ਜਾਂ ਰਿਸ਼ਤੇ ਬਣਾਉਂਦੇ?
ਮੈਨੂੰ ਲੱਗਦਾ ਰਿਲੇਸ਼ਨ ਸਭ ਨਾਲ ਬਣਾ ਕੇ ਰੱਖਣੇ ਚਾਹੀਦੇ ਆ, ਸਭ ਨਾਲ ਅੱਛਾ ਬੋਲੋ, ਸਭ ਨਾਲ ਅੱਛਾ ਵਿਵਹਾਰ ਕਰੋ, ਪਰ ਆਪਣੇ ਬੱਚੇ ਦੇ ਲਈ ਜਾਂ ਆਪਣੇ ਫੈਮਿਲੀ ਦੇ ਲਈ ਕਿਸੇ ਨਾਲ ਕੋਈ ਕੰਪਰੋਮਾਈਜ਼ ਨਾ ਕਰੋ ਤਾਂ ਹੀ ਬੈਟਰ ਆ। ਬਿਲਕੁਲ ਇਨਕੰਪਲੀਟ ਹੋ ਗਈ ਫੈਮਿਲੀ। ਦੇਖੋ, ਅੱਜ ਕੱਲ੍ਹ ਛੋਟੀਆਂ ਫੈਮਿਲੀ ਆ ਤਾਂ ਘਰ ਵਿੱਚ ਦੋ ਬੱਚੇ ਸੀਗੇ ਤਾਂ ਦੇਖੋ ਇੱਕ ਬੱਚੇ ਦਾ ਚਲੇ ਜਾਣਾ, ਇਸ ਤੋਂ ਵੱਡਾ ਘਾਟਾ ਕੋਈ ਨਹੀਂ ਹੋ ਸਕਦਾ। ਪਰਿਵਾਰ, ਮਾਂ ਪਿਓ, ਦਾਦਾ ਦਾਦੀ ਜਿੰਨਾ ਟਾਈਮ ਵੀ ਜਿੰਦੇ ਆ ਤਾਂ ਉਹ ਸਿਰਫ ਆਪਾਂ ਚੱਲ ਫਿਰ ਰਹੇ ਹਾਂ, ਪਰ ਜੋ ਅੰਦਰ ਆ ਉਹ ਤਾਂ ਮਰ ਹੀ ਜਾਂਦਾ ਵਾ। ਇਹੀ ਕਹਾਂਗੀ।
ਕਦੇ ਉਸ ਅਪਰਾਧੀ ਨਾਲ, ਦੋਸ਼ੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਉਂ ਮਾਰਿਆ, ਕੀ ਕਾਰਨ ਕੀ ਹੈ? ਨੀਲਮ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇੰਨੀ ਛੋਟੀ ਜਿਹੀ ਬੱਚੀ ਨੇ ਤੇਰਾ ਵਿਗਾੜਿਆ ਕੀ?
ਇਹ ਸਟੇਟਮੈਂਟ ਦਿੱਤੀ ਗਈ ਸੀ ਕਿ ਜਾਂ ਇਹੀ ਉਹਨੇ ਸਟੇਟਮੈਂਟ ਦਿੱਤੀ ਕਿ ਮੈਨੂੰ ਜੈਲਸ ਸੀ।
ਇੱਕ ਛੋਟੀ ਜਿਹੀ ਬੱਚੀ ਤੋਂ ਕੀ ਜੈਲਸ?
ਬਸ ਉਹੀ ਕਹਿ ਰਹੇ ਹਾਂ ਕਿ ਇੱਦਾਂ ਦੇ ਲੋਕ ਸਮਾਜ ਵਿੱਚ ਰਹਿਣ ਦੇ ਲਾਇਕ ਨਹੀਂ ਗੇ, ਜਿਨ੍ਹਾਂ ਦੀ ਬੁੱਧੀ ਇੱਦਾਂ।
ਕਹਿੰਦੇ ਵੀ ਘਰੇ ਵੀ ਬੁਲਾ। ਅੱਜ ਤੋਂ ਕਾਫੀ ਸਾਲ ਪਹਿਲਾਂ ਜਿਹਨੂੰ ਇੱਕ ਭੂਆ ਵੱਲੋਂ ਇਸ ਦਰਦਨਾਕ ਮੌਤ ਦਿੱਤੀ ਜਾਂਦੀ ਹੈ ਕਿ ਰੂਹਾਂ ਕੰਬਣ ਲੱਗ ਜਾਂਦੀਆਂ ਨੇ। ਉਸ ਕੇਸ ਨੂੰ ਦੇਖ ਦੇਖ ਕੇ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਆਪਣੇ ਪੜੋਸੀਆਂ ਤੇ ਵੀ ਜਿਹੜਾ ਯਕੀਨ ਨਹੀਂ ਕਰ ਸਕਦੇ। ਹਾਲਾਂਕਿ ਗੱਲ ਕਰ ਲਈਏ ਉਸ ਦੋਸ਼ੀ ਦੀ, ਉਹਨੂੰ ਇੱਕ ਸਾਲ ਪਹਿਲਾਂ ਸਜ਼ਾ ਤਾਂ ਮਿਲ ਚੁੱਕੀ ਸੀ ਫਾਂਸੀ ਦੀ, ਪਰ ਹਜੇ ਤੱਕ ਫਾਂਸੀ ਜਿਹੜੀ ਨਹੀਂ ਹੋਈ। ਤਾਂ ਪਰਿਵਾਰ ਜਿਹੜੇ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੀ ਮੰਮਾ ਯਾਨੀ ਕਿ ਦਿਲਰੋਜ਼ ਜੀ ਦੀ ਮੰਮਾ ਸਾਡੇ ਨਾਲ ਮੌਜੂਦ। ਮੈਮ, ਸਭ ਤੋਂ ਪਹਿਲਾਂ ਮੈਮ ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਹੈ? ਇੱਕ ਸਾਲ ਹੋ ਗਿਆ, ਹਜੇ ਤੱਕ ਫਾਂਸੀ ਨਹੀਂ ਹੋਈ। ਹਾਲਾਂਕਿ ਕਿਹਾ ਗਿਆ ਸੀਗਾ ਕਿ ਸਾਲ ਤੱਕ ਫਾਂਸੀ ਹੋ ਚੁੱਕੀ।
ਬਿਲਕੁਲ, ਪਰ ਕੁਛ ਕੋਰਟਸ ਦੇ ਪ੍ਰੋਸੈਸ ਹੁੰਦੇ ਨੇ, ਲਾਅ ਵਾ ਜਿਹੜਾ ਆਪਣਾ, ਉਹਦੀਆਂ ਬਹੁਤ ਸਾਰੀਆਂ ਪ੍ਰਕਿਰਿਆਵਾਂ ਹੁੰਦੀਆਂ ਨੇ ਅਤੇ ਕਹਿ ਰਹੇ ਆ ਕਿ ਜਲਦੀ ਹੁਣ 2-3 ਮਹੀਨੇ ਦੇ ਵਿੱਚ ਜਿਹੜਾ ਹਾਈ ਕੋਰਟ ਵਿੱਚ ਇਹ ਮੁੱਦਾ ਉੱਠੇਗਾ ਅਤੇ ਉਹਨੂੰ ਜਲਦੀ ਸਜ਼ਾ ਹੋਏਗੀ।
ਮੈਮ, ਬੇਟੀ ਜਦ ਗਈ ਕਿੰਨੀ ਉਮਰ ਦੀ ਸੀ ਤੇ ਅੱਜ ਕਿੰਨਾ ਟਾਈਮ ਹੋ ਗਿਆ ਕੇਸ ਚਲਦੇ ਚਲਦੇ, ਹਜੇ ਤੱਕ ਵੇਟ ਹੀ ਕਰ ਰਹੇ ਹੋ ਕਿ ਕਦੋਂ ਰੂਹ ਨੂੰ ਸ਼ਾਂਤੀ ਮਿਲੂਗੀ। ਹਾਲਾਂਕਿ ਦੁੱਖ ਬਹੁਤ ਵੱਡਾ ਹੈ ਕਿ ਸਾਰੀ ਜ਼ਿੰਦਗੀ ਨਹੀਂ ਭੁੱਲਿਆ ਜਾ ਸਕਦਾ, ਪਰ ਇੱਕ ਮਨ ਨੂੰ ਹੁੰਦਾ ਨਾ ਕਿ ਸ਼ਾਂਤੀ ਜਿਹੀ ਮਿਲ ਜਾਂਦੀ ਕਿ ਮੇਰੀ ਕੁੜੀ ਦੇ ਜਿਹੜੇ ਅਪਰਾਧੀ ਸੀ ਉਹ ਚੱਲ ਗਏ।
ਬਿਲਕੁਲ, 2.5 ਸਾਲ ਦੀ ਸੀਗੀ, ਬਹੁਤ ਛੋਟੀ ਸੀਗੀ। 2021 ਵਿੱਚ ਹੋਇਆ ਸੀਗਾ ਮਰਡਰ 'ਤੇ 3-4 ਸਾਲ ਲੰਘ ਗਏ ਇਸਦੇ, ਬਸ ਹੁਣ ਤਾਂ ਇਹ ਵੇਟ ਆ ਕਿ ਜਲਦੀ ਤੋਂ ਜਲਦੀ ਉਹਨੂੰ ਫਾਂਸੀ 'ਤੇ ਲਟਕਾਇਆ ਜਾਵੇ।
ਹੁਣ ਕਿੰਨੀ ਕੁ ਯਾਦ ਆਉਂਦੀ ਹੈ? ਕਿਉਂਕਿ ਅੱਜ ਹੁੰਦੀ ਤੇ ਮੇਬੀ ਤੁਹਾਡੇ ਜਿੰਨੀ ਤਾਂ ਹੋ ਹੀ ਜਾਣੀ ਸੀ, ਕਹਿਣਾ ਸੀ ਮੰਮਾ ਮੈਂ ਤੁਹਾਡੇ ਕੰਨ ਤੱਕ ਆ ਗਈ, ਮੰਮਾ ਮੈਂ ਤੁਹਾਡੇ ਸ਼ੋਲਡਰ ਤੱਕ ਆ ਗਈ। ਇਸ ਤਰੀਕੇ ਜਦੋਂ ਦੇਖਦੇ ਹੋ ਬਾਕੀ ਕੁੜੀਆਂ ਨੂੰ ਆਪਣੀ ਮਾਵਾਂ ਨਾਲ ਤਾਂ ਕਿਸ ਤਰੀਕੇ ਦਾ ਫੀਲ ਹੁੰਦਾ?
ਬਿਲਕੁਲ, ਤੁਸੀਂ ਵੀ ਇੱਕ ਲੇਡੀਜ਼ ਹੋਣ ਦੇ ਨਾਤੇ ਆਪਾਂ ਸੋਚ ਹੀ ਸਕਦੇ ਹਾਂ ਕਿ ਇੱਕ ਧੀ ਦਾ ਆਪਣੀ ਮਾਂ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੁੰਦੀ ਆ। ਬਸ ਹੁਣ ਉਹਨੂੰ ਇੱਕ ਸਿਰਫ ਭਾਣਾ ਮੰਨ ਕੇ ਹੀ ਚੱਲ ਸਕਦੇ ਹਾਂ।
ਹੂੰ ਇੰਨਾ ਟਾਈਮ ਹੋ ਗਿਆ ਹੈ ਨਾ, ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਕਿਹਾ ਜਾਂਦਾ ਕਿ ਪੜੋਸੀਆਂ ਦਾ ਸਭ ਤੋਂ ਵੱਡਾ ਹੱਕ ਹੁੰਦਾ ਹੈ। ਇੱਕ ਪੜੋਸੀ ਇੱਦਾਂ ਦੇ ਹੁੰਦੇ ਕਿ ਰਿਸ਼ਤੇਦਾਰ ਲੇਟ ਪਹੁੰਚਦੇ ਨੇ, ਪਰ ਪੜੋਸੀ ਜਿਹੜੇ ਨੇ ਸਭ ਤੋਂ ਪਹਿਲਾਂ ਪਹੁੰਚ ਜਾਂਦੇ ਨੇ, ਆਉਂਦੇ ਨੇ, ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਨੇ। ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਪੜੋਸੀਆਂ 'ਤੇ ਵਿਸ਼ਵਾਸ ਕੀਤਾ ਜਾ ਸਕਦਾ?
ਦੋਨੋਂ ਇਹ ਦੋ ਸਾਈਡ ਆ ਇਹਦੀਆਂ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਔਰ ਇਹ ਦਿਲਰੋਜ਼ ਦੇ ਅਗਰ ਮਾਮਲੇ ਨੂੰ ਦੇਖੀਏ ਤਾਂ ਆਪਾਂ ਜੇ ਰਿਸ਼ਤੇਦਾਰ 'ਤੇ ਵੀ ਨਹੀਂ ਵਿਸ਼ਵਾਸ ਕਰ ਸਕਦੇ ਆਪਾਂ, ਪੜੋਸੀ 'ਤੇ ਤਾਂ ਬਹੁਤ ਦੂਰ ਦੀ ਗੱਲ।
ਹੂੰ
ਪਰ ਅਗਰ ਨਹੀਂ ਕਰਦੇ ਤਾਂ ਆਪਾਂ ਇੱਕ ਸਮਾਜ ਵਿੱਚ ਰਹਿੰਦੇ ਹਾਂ, ਆਪਾਂ ਨੂੰ ਹਰ ਕਿਸੇ ਦੀ ਜ਼ਰੂਰਤ ਪੈਂਦੀ ਹੈ, ਚਾਹੇ ਉਹ ਕੋਈ ਰਿਸ਼ਤੇਦਾਰ ਹੋਵੇ, ਚਾਹੇ ਕੋਈ ਪੜੋਸੀ ਹੋਵੇ, ਸਭ ਦੇ ਨਾਲ ਹੀ ਸਮਾਜ ਬਣਦਾ ਵਾ।
ਹੂੰ
ਇਕੱਲੇ ਨਹੀਂ ਆਪਾਂ ਰਹਿ ਸਕਦੇ ਕਿਸੇ ਤੋਂ ਵੀ ਬਿਨਾਂ।
ਹੂੰ
ਪਰ ਆਪਣੇ ਬੱਚਿਆਂ ਲਈ ਤੁਸੀਂ ਪੂਰੇ ਅਲਰਟ ਰਹੋ, ਬਸ ਇਹੀ ਕਹਾਂਗੀ।
ਤੇ ਮੈਮ ਅੱਜ ਕਿੰਨਾ ਕੁ ਟਰਸਟ ਕਰ ਲੈਂਦੇ ਹੋ ਆਪਣੇ ਪੜੋਸੀਆਂ 'ਤੇ? ਕਿੰਨੇ ਕੁ ਉਸ ਹਾਦਸੇ ਤੋਂ ਬਾਅਦ ਕਿੰਨਾ ਕੁ ਡਰ ਲੱਗਦਾ ਕਿਸੇ ਅਣਜਾਣ ਵਿਅਕਤੀ ਨੂੰ ਬੁਲਾਉਂਦੇ ਹੋਏ, ਜਾਣ ਪਛਾਣ ਕਰਦੇ ਹੋਏ ਜਾਂ ਰਿਸ਼ਤੇ ਬਣਾਉਂਦੇ?
ਮੈਨੂੰ ਲੱਗਦਾ ਰਿਲੇਸ਼ਨ ਸਭ ਨਾਲ ਬਣਾ ਕੇ ਰੱਖਣੇ ਚਾਹੀਦੇ ਆ, ਸਭ ਨਾਲ ਅੱਛਾ ਬੋਲੋ, ਸਭ ਨਾਲ ਅੱਛਾ ਵਿਵਹਾਰ ਕਰੋ, ਪਰ ਆਪਣੇ ਬੱਚੇ ਦੇ ਲਈ ਜਾਂ ਆਪਣੇ ਫੈਮਿਲੀ ਦੇ ਲਈ ਕਿਸੇ ਨਾਲ ਕੋਈ ਕੰਪਰੋਮਾਈਜ਼ ਨਾ ਕਰੋ, ਤਾਂ ਹੀ ਬੈਟਰ ਆ।
ਤੇ ਮੈਮ ਅੱਜ ਦੇ ਟਾਈਮ ਦੇ ਵਿੱਚ ਗੱਲ ਕਰੀਏ ਪਰਿਵਾਰ ਦੀ, ਇੱਕ ਬਹੁਤ ਸੁਖੀ ਪਰਿਵਾਰ ਸੀਗਾ, ਬਹੁਤ ਸੁੱਖ ਭਰਿਆ ਪਰਿਵਾਰ ਸੀਗਾ, ਹੁਣ ਕਿੰਨੇ ਕੁ ਬੇਟੀ ਦੀ ਕਮੀ ਜਿਹੜੀ ਮਹਿਸੂਸ ਹੁੰਦੀ?
ਬਿਲਕੁਲ ਇਨਕੰਪਲੀਟ ਹੋ ਗਈ ਫੈਮਿਲੀ। ਦੇਖੋ, ਅੱਜ ਕੱਲ੍ਹ ਛੋਟੀਆਂ ਫੈਮਲੀਆਂ ਤਾਂ ਘਰ ਵਿੱਚ ਦੋ ਬੱਚੇ ਸੀਗੇ, ਤਾਂ ਦੇਖੋ ਇੱਕ ਬੱਚੇ ਦਾ ਚਲੇ ਜਾਣਾ, ਇਸ ਤੋਂ ਵੱਡਾ ਘਾਟਾ ਕੋਈ ਨਹੀਂ ਹੋ ਸਕਦਾ। ਪਰ ਮਾਂ ਪਿਓ, ਦਾਦਾ ਦਾਦੀ ਜਿੰਨਾ ਟਾਈਮ ਵੀ ਜਿੰਦੇ ਆ ਤਾਂ ਉਹ ਸਿਰਫ ਆਪਾਂ ਚੱਲ ਫਿਰ ਰਹੇ ਹਾਂ, ਪਰ ਜੋ ਅੰਦਰ ਆ ਉਹ ਤਾਂ ਮਰ ਹੀ ਜਾਂਦਾ ਵਾ।
ਬਿਲਕੁਲ।
ਇਹੀ ਕਹਾਂਗੀ।
ਕਦੇ ਉਸ ਅਪਰਾਧੀ ਨਾਲ, ਦੋਸ਼ੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਉਂ ਮਾਰਿਆ, ਕੀ ਕਾਰਨ ਕੀ ਹੈ? ਨੀਲਮ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਇੰਨੀ ਛੋਟੀ ਜਿਹੀ ਬੱਚੀ ਨੇ ਤੇਰਾ ਵਿਗਾੜਿਆ ਕੀ?
ਬਿਲਕੁਲ, ਮੈਂ ਸਟੇਬਲ ਹੀ ਨਹੀਂ ਸੀ ਉਸ ਟਾਈਮ 'ਤੇ। ਮੈਂ 6 ਮੰਥ ਤੱਕ ਬਿਲਕੁਲ ਸਟੇਬਲ ਨਹੀਂ ਸੀਗੀ ਅਤੇ ਇੱਦਾਂ ਦਾ ਕੋਈ ਮੌਕਾ ਨਹੀਂ ਮਿਲਿਆ।
ਹੂੰ ਹੂੰ ਵੈਸੇ ਕੀ ਦੱਸਿਆ ਕੀ ਗਿਆ ਉਹਦੇ ਵੱਲੋਂ, ਕੀ ਮਾਰਨ ਦੀ ਸਜ਼ਾ?
ਇਹੀ ਸਟੇਟਮੈਂਟ ਦਿੱਤੀ ਗਈ ਸੀ ਕਿ ਜਾਂ ਇਹੀ ਉਹਨੇ ਸਟੇਟਮੈਂਟ ਦਿੱਤੀ ਕਿ ਮੈਨੂੰ ਜੈਲਸ ਸੀ।
ਇੱਕ ਛੋਟੀ ਜਿਹੀ ਬੱਚੀ ਤੋਂ ਕੀ ਜੈਲਸ?
ਬਸ ਉਹੀ ਕਹਿ ਰਹੇ ਹਾਂ ਕਿ ਇੱਦਾਂ ਦੇ ਲੋਕ ਸਮਾਜ ਵਿੱਚ ਰਹਿਣ ਦੇ ਲਾਇਕ ਨਹੀਂ ਗੇ, ਜਿਨ੍ਹਾਂ ਦੀ ਬੁੱਧੀ ਇੱਦਾਂ।
ਕਹਿੰਦੇ ਵੀ ਘਰੇ ਵੀ ਬੁਲਾਉਂਦੀ ਸੀ, ਕੰਜਕੇ 'ਤੇ ਵੀ ਬਿਠਾਉਂਦੀ ਸੀ, ਬਹੁਤ ਪਿਆਰ ਨਾਲ ਰੱਖਦੀ ਸੀਗੀ, ਬਹੁਤ ਮਤਲਬ ਭੂਆ ਹੀ ਬਣੀ ਹੋਈ ਸੀਗੀ ਇੱਕ ਤਰੀਕੇ ਦੀ।
ਬਿਲਕੁਲ, ਪਿਆਰ ਤਾਂ ਬਹੁਤ ਕਰਦੀ ਸੀ, ਪਰ ਕਿਸੇ ਦੇ ਮਨ ਦਾ ਨਹੀਂ ਨਾ ਪਤਾ ਕਿ ਉਹਦੇ ਦਿਲ ਵਿੱਚ ਕੀ ਚੱਲ ਰਿਹਾ ਵਾ।
ਹੂੰ ਸੋ ਉਹਨਾਂ ਦੇ ਦਾਦਾ ਜੀ ਵੀ ਸਾਡੇ ਨਾਲ ਮੌਜੂਦ ਹੈ। ਸਰ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਸਰ, ਕਿੰਨੀ ਕੁ ਕਮੀ ਜਿਹੜੀ ਅੱਜ ਪੋਤਰੀ ਦੀ ਮਹਿਸੂਸ ਹੁੰਦੀ ਹੈ? ਕੀ ਲੱਗਦਾ ਕਿ ਅੱਜ ਹੁੰਦੀ ਕਿੰਨੀ ਕੁ ਵੱਡੀ ਹੋ ਜਾਣਾ ਸੀ?
ਕਮੀ ਤਾਂ ਬੇਟੇ ਸਾਰੀ ਉਮਰ ਹੀ ਨਹੀਂ ਪੂਰੀ ਹੋ ਸਕਦੀ ਉਹਦੀ। ਹਰ ਟਾਈਮ ਕਮੀ ਉਹਦੀ ਮਹਿਸੂਸ ਹੁੰਦੀ ਹੁੰਦੀ ਆ। ਹਰ ਰੋਜ਼ ਅਸੀਂ ਯਾਦ ਕਰਦੇ ਹਾਂ ਵੀ ਅੱਜ ਇੰਨੇ ਸਾਲਾਂ ਦੀ ਹੋ ਜਾਣੀ ਸੀ, ਇੰਨੇ ਦਿਨ, ਇੰਨੇ ਦਿਨਾਂ ਦੀ ਹੋ ਜਾਣੀ ਸੀ, ਇੰਨੇ ਘੰਟਿਆਂ ਦੀ ਹੋ ਜਾਣੀ ਸੀ, ਸਾਰਾ ਕੁਝ ਯਾਦ ਆਉਂਦਾ ਬੇਟੇ।
ਅੱਛਾ, ਮੈਂ ਦੇਖਿਆ ਜਦੋਂ ਉਹਦਾ ਬਰਥਡੇ ਹੁੰਦਾ ਨਾ, ਤੁਸੀਂ ਕੈਂਪ ਵੀ ਲਵਾਉਂਦੇ ਹੋ, ਬਲੱਡ ਕੈਂਪ ਲਵਾਉਂਦੇ ਹੋ, ਹੋਰ ਵੀ ਜ਼ਿਆਦਾ ਮਤਲਬ ਮਦਦ ਕਰਦੇ ਹੋ। ਕੀ ਲੱਗਦਾ ਜੇਕਰ ਉਹ ਹੁੰਦੀ ਤੇ ਇਸ ਤਰੀਕੇ ਦੇ ਉਪਰਾਲੇ ਕੀਤੇ ਜਾਂਦੇ ਤੇ ਕਿੰਨੇ ਕੁ ਉਹਨੂੰ ਬਲੈਸਿੰਗ ਤੇ ਕਿੰਨੇ ਕੁ ਜ਼ਿਆਦਾ ਉਹਨੂੰ ਖੁਸ਼ੀ ਮਿਲਣੀ?
ਖੁਸ਼ੀ ਤਾਂ ਬੇਟੇ ਜਨਮ ਦਿਨ ਦੋ ਹੀ ਮਨਾ ਕੇ ਗਈ ਆ ਆਪਦੀ ਜ਼ਿੰਦਗੀ ਦੇ ਵਿੱਚ। ਪਹਿਲੇ ਜਨਮ ਦਿਨ ਤਾਂ ਉਹਨੂੰ ਪਤਾ ਹੀ ਨਹੀਂ ਸੀਗਾ। ਦੂਜੇ ਜਨਮ ਦਿਨ 'ਤੇ ਕਹਿੰਦੀ, ਵੱਡੇ ਪਾਪਾ ਮੈਂ ਜ਼ੂ ਜਾਣਾ, ਲੈ ਮੈਂ ਟਾਈਗਰ ਦੇਖਣੇ ਆ। ਮੇਰਾ ਬੇਟਾ ਕਹਿਣ ਲੱਗਿਆ, ਪਾਪਾ ਲਈ ਵੀ ਇੱਥੇ ਲੈ ਜਾਓ ਟਾਈਗਰ ਸਫਾਰੀ। ਮੈਂ ਨਹੀਂ ਹਰਪ੍ਰੀਤ, ਹਰਪ੍ਰੀਤ ਇੱਥੇ ਨਹੀਂ ਜਾਣਾ, ਇਹਨੂੰ ਚੰਡੀਗੜ੍ਹ 7 ਬੀਟ 'ਚ ਲੈ ਕੇ ਜਾਣਾ। ਅਸੀਂ ਦੂਜੇ ਜਨਮ ਦਿਨ 'ਤੇ 7 ਬੀਟ ਲੈ ਕੇ ਗਏ ਹਾਂ ਜੀ। ਤੀਜਾ ਜਨਮ ਦਿਨ ਤਾਂ ਆਇਆ ਹੀ ਨਹੀਂ ਉਹਦਾ ਜੀ। 2 ਸਾਲ 9 ਮਹੀਨੇ ਤੇ 9 ਦਿਨਾਂ ਦੀ ਸੀ ਜਿੱਦਣ ਉਹਨੇ ਕੁੜੀ ਮਾਰਤੀ ਆਪਣੀ।
ਲੱਗਦਾ ਹੈ ਕਿ ਅੱਜ ਦੇ ਟਾਈਮ ਤੇ ਪੜੋਸੀਆਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਕਿ ਜਿਸ ਤਰੀਕੇ ਦੀ ਇੱਕ ਛੋਟੀ ਦੀ ਜੀ ਬੱਚੀ ਨਾਲ ਜੈਲਸੀ ਕਰਕੇ ਉਹਨੂੰ ਇੰਨੀ ਬੇਰਹਿਮੀ ਮੌਤ ਦਿੱਤੀ?
ਮੈਂ ਕਿਹਾ ਪੜੋਸੀਆਂ ਤੇ ਨਹੀਂ, ਆਪਣੇ ਭੈਣ ਭਰਾ ਦੇ ਬੱਚੇ ਦੇ ਮਾਮਲੇ 'ਚ ਯਕੀਨ ਨਾ ਕਰੋ। ਆਪਾਂ ਸਾਰਾ ਘਾਟਾ ਬਰਦਾਸ਼ਤ ਕਰ ਲਾਂਗੇ, ਕਦੇ ਬੱਚੇ ਦਾ ਘਾਟਾ ਨਹੀਂ ਪੂਰਾ ਹੁੰਦਾ। ਹੋਰ ਆਪਾਂ ਨੂੰ ਘਾਟਾ ਪੈ ਗਿਆ, ਪੈਸੇ ਦਾ ਘਾਟਾ ਪੂਰਾ ਹੋ ਜਾਊਗਾ, ਅੱਜ ਨਹੀਂ ਕੱਲ੍ਹ ਪੂਰਾ ਹੋ ਜਾਊਗਾ, ਕੋਈ ਨਹੀਂ 6 ਮਹੀਨੇ ਨੂੰ ਪੂਰਾ ਹੋ ਜੂ, ਨਹੀਂ ਵੀ ਪੂਰਾ ਹੋਊਗਾ ਤਾਂ ਵੀ ਕੋਈ ਗੱਲ ਨਹੀਂ, ਲੇਕਿਨ ਜਿਹੜਾ ਔਲਾਦ ਦਾ ਘਾਟਾ ਜ਼ਿੰਦਗੀ 'ਚ ਨਹੀਂ ਪੂਰਾ ਹੁੰਦਾ ਕਦੇ।
ਬਿਲਕੁਲ। ਇੱਕ ਇਹ ਤਾਂ ਇੱਦਾਂ ਦਾ ਗਮ ਆ ਕਿ ਸਾਰੀ ਜ਼ਿੰਦਗੀ ਬੰਦਾ ਭੁੱਲ ਹੀ ਨਹੀਂ ਸਕਦਾ। ਅੱਛਾ, ਇੱਦਾਂ ਹੁੰਦਾ ਹੈ ਕਿ ਅਚਾਨਕ ਤੋਂ ਫੋਟੋ ਸਾਹਮਣੇ ਆ ਜਾਵੇ ਜਾਂ ਯਾਦ ਆ ਜਾਵੇ, ਆਪਾਂ ਬੈਠੇ ਆ, ਕੁਛ ਫੰਕਸ਼ਨ ਹੋਵੇ, ਖੁਸ਼ੀ ਦਾ ਮੌਕਾ ਹੋਵੇ, ਯਾਦ ਆ ਜਾਵੇ, ਅੱਖਾਂ ਬਿਲਕੁਲ ਹੰਝੂ ਨਾਲ ਭਰ।
ਇੱਕ ਖੁਸ਼ੀ ਦੇ ਮੌਕੇ 'ਤੇ ਜਾਣਾ ਪੈਂਦਾ, ਇੱਕ ਮੁਹੱਲੇਦਾਰੀ, ਲੋਕ ਦਿਖਾਵਾ, ਇੱਕ ਰਿਸ਼ਤੇਦਾਰੀ ਕਰਕੇ ਜਾਣਾ ਪੈਂਦਾ, ਲੇਕਿਨ ਅੰਦਰੋਂ ਆਪਦੇ ਦਿਲ ਨੂੰ ਪਤਾ ਹੁੰਦਾ ਵੀ ਕਿੱਥੇ ਆਏ ਆ, ਕੀ ਪੋਜੀਸ਼ਨ ਨਾਲ ਆਏ ਆ। ਤੂੰ ਯਕੀਨ ਨਹੀਂ ਮੰਨੇਗੀ ਬੇਟੇ, 4 ਸਾਲ ਹੋ ਗਏ ਮੈਂ ਆਪਦਾ ਸੂਟ ਨਹੀਂ ਲੈ ਕੇ ਦੇਖਿਆ ਕੋਈ। ਹੁਣ ਸਾਡੀ ਦਿਲਰੋਜ਼ ਆ ਜਾਏ, ਫਿਰ ਪੂਰੀ ਧੂਮ ਧਾਮ ਨਾਲ ਖੁਸ਼ੀਆਂ ਕਰਾਂਗੇ, ਤੁਹਾਨੂੰ ਵੀ ਬੁਲਾਵਾਂਗੇ, ਪੂਰੇ ਆਪਾਂ ਖੁਸ਼ੀ ਪੂਰੀ ਕਰਾਂਗੇ।
ਬਿਲਕੁਲ। ਕਿੰਨੇ ਕੁ ਇੰਤਜ਼ਾਰ ਕਰ ਰਹੇ ਹੋ? ਕੀ ਲੱਗ ਰਿਹਾ ਕਿ ਕਿੰਨੇ ਟਾਈਮ ਤੱਕ ਫਾਂਸੀ ਜਿਹੜੀ ਹੈ ਨੀਲਮ ਨੂੰ ਮਿਲ ਜਾਵੇਗੀ?
ਮੈਂ ਤਾਂ ਬੇਟੇ ਇਹੀ ਇੰਤਜ਼ਾਰ ਕਰਦਾ ਵੀ ਹਫ਼ਤੇ 10 ਦਿਨ ਦੇ ਵਿੱਚ ਵਿੱਚ ਹੀ ਫਾਂਸੀ ਹੋਣੀ ਚਾਹੀਦੀ ਹੈ। ਬਾਕੀ ਕੋਰਟ ਦਾ ਕੰਮ ਹੈ ਇਹ, ਕੋਰਟ ਆ, ਉਹਨਾਂ ਨੂੰ ਪਤਾ, ਜੱਜ ਸਾਹਿਬ ਨੂੰ ਪਤਾ ਜਾਂ ਵਕੀਲਾਂ ਨੂੰ ਪਤਾ, ਉਹਨਾਂ ਦਾ ਕੰਮ ਹੈ ਇਹ। ਮੈਂ ਤਾਂ ਇਹੀ ਅਰਦਾਸਾਂ ਕਰਦਾ ਵੀ ਕੱਲ੍ਹ ਨੂੰ ਮੇਰੇ ਵਾਸਤੇ ਦਿਨ ਉਹੀ ਆਵੇ ਜਦੋਂ ਫਾਂਸੀ ਆਏ।
ਲੱਗ ਨਹੀਂ ਰਿਹਾ, ਕਾਫੀ ਲੰਬਾ ਪ੍ਰੋਸੈਸ ਚਲਾ ਗਿਆ, 2021 ਤੋਂ 2025 ਹੋ ਗਿਆ, ਲੱਗ ਨਹੀਂ ਰਿਹਾ ਕਿ ਸਜ਼ਾ ਬਹੁਤ ਪਹਿਲਾਂ ਹੀ ਦੇ ਦੇਣੀ ਚਾਹੀਦੀ ਸੀ?
ਮੈਂ ਤਾਂ ਕਹਿੰਦਾ ਇਹ ਜਿਹੜੀ ਬੱਚੇ ਦੀ ਸਜ਼ਾ ਇਹ 3 ਮਹੀਨੇ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ। 3 ਮਹੀਨੇ ਉੱਪਰ ਨਹੀਂ, 90 ਦਿਨ ਦਾ ਟਾਈਮ ਚਾਹੀਦਾ। ਕੋਰਟ ਨੂੰ ਇਹੀ ਚਾਹੀਦਾ, ਜਿਹੜਾ ਇਹੋ ਜਿਹੀ ਸਜ਼ਾ ਹੁੰਦੀ ਆ, ਜਿਹੜਾ ਇਹੋ ਜਿਹਾ ਕ੍ਰਾਈਮ ਕਰਦਾ, ਉਹਨੂੰ 3 ਮਹੀਨੇ ਦੇ ਵਿੱਚ ਵਿੱਚ ਸਜ਼ਾ ਹੋਣੀ ਚਾਹੀਦੀ ਹੈ।
ਕਿੰਨੇ ਕੁ ਇੱਥੇ ਤੱਕ ਮਤਲਬ ਫਾਂਸੀ ਦੀ ਸਜ਼ਾ ਦਿਲਵਾਉਣ ਲਈ ਕਿੰਨੇ ਕੁ ਤੁਹਾਨੂੰ ਆਪਣੇ ਵੱਲੋਂ ਆਪਾਂ ਕਹਿ ਸਕਦੇ ਆ ਕਿੰਨੇ ਕੁ ਸੰਘਰਸ਼ ਕਰਨਾ ਪਿਆ, ਕੀ ਕੀ ਕਰਨਾ ਪਿਆ ਕਿ ਅੱਜ ਲੱਗ ਰਿਹਾ ਹੈ ਕਿ ਹਾਂ ਸਿਰਫ ਥੋੜ੍ਹਾ ਕੁ ਸਮਾਂ ਰਹਿ ਚੁੱਕਿਆ ਹੈ ਕਿ ਸਾਡੀ ਦਿਲਰੋਜ਼ ਦੀ ਜਿਹੜੀ ਆਤਮਾ ਨੂੰ ਉਹਨੂੰ ਸ਼ਾਂਤੀ ਮਿਲੇ?
ਇਹ ਸੰਘਰਸ਼ ਮੈਨੂੰ ਨਹੀਂ ਕਰਨਾ ਪਿਆ, ਐਵੇਂ ਕਹਿ ਦਵਾਂ ਮੈਂ ਬਹੁਤ ਸੰਘਰਸ਼ ਕੀਤਾ। ਇਹ ਸੰਘਰਸ਼ ਸਾਰਾ ਕੀਤਾ ਘੁੰਮਣ ਸਰ ਨੇ ਜੀ।
ਉਹਨਾਂ ਨੇ ਸ਼ੁਰੂ ਤੋਂ ਅੱਜ ਤੱਕ ਵੀ, ਆਉਣ ਵਾਲੇ ਟਾਈਮ ਤੱਕ ਵੀ ਕਹਿੰਦੇ ਅਸੀਂ ਸਾਰਾ ਕੇਸ ਲੜਨਾ, ਔਰ ਕੇਸ ਵੀ ਬਿਲਕੁਲ ਫ੍ਰੀ ਲੜੇ।
ਹੂੰ। ਹੂੰ। ਹੂੰ।
1 ਰੁਪਈਆ ਨਹੀਂ ਮੇਰੇ ਤੋਂ ਲਿਆ। ਕਈ ਮੇਰੇ ਕੋਲ ਆਉਂਦੇ ਆ ਭੈਣ ਭਰਾ ਲਈ, ਕਿੰਨੇ ਪੈਸੇ ਲਏ ਤੁਹਾਡੇ ਐਡਵੋਕੇਟ ਨੇ, ਘੁੰਮਣ ਨੇ ਕਿੰਨੇ ਪੈਸੇ ਲਏ ਆ।
ਹੂੰ।
ਮੈਂ ਹੁਣ ਵੀ ਤੁਹਾਡੇ ਜ਼ਰੀਏ ਦੱਸਦਾ ਲਈ, ਮੇਰੇ ਤੋਂ ਇੱਕ ਪੈਸਾ ਨਹੀਂ ਲਿਆ। ਫਾਂਸੀ ਦੀ ਸਜ਼ਾ ਵੀ ਦਵਾਤੀ, ਹਾਈ ਕੋਰਟ 'ਚ ਵੀ ਕਹਿੰਦੇ ਅਸੀਂ ਜਾਣਾ, ਹਾਈ ਕੋਰਟ 'ਚ ਵੀ ਅਸੀਂ ਕੇਸ ਲੜਨਾ, ਕਿ ਇਹਨਾਂ ਦਾ ਬੇਟਾ ਵੀ ਹਾਈ ਕੋਰਟ 'ਚ ਹੀ ਆ ਜੀ।
ਹੂੰ। ਜੀ ਮੈਮ, ਘੁੰਮਣ ਸਰ ਦਾ ਬਹੁਤ ਵੱਡਾ ਰੋਲ ਰਿਹਾ, ਐਡਵੋਕੇਟ ਘੁੰਮਣ ਸਰ ਦਾ। ਮੈਮ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਨਾਲ ਇੱਕ ਵਕੀਲ, ਕਹਿੰਦੇ ਵੀ ਇੱਕ ਤਾਂ ਡਾਕਟਰ ਆਪਾਂ ਕਹਿ ਦਿੰਦੇ ਫਰਿਸ਼ਤੇ ਹੁੰਦੇ, ਪਰ ਇੱਕ ਵਕੀਲ ਵੀ ਫਰਿਸ਼ਤੇ ਵਾਂਗੂ ਹੀ ਹੁੰਦੇ। ਕਿੰਨਾ ਕੁ ਵੱਡਾ ਰੋਲ ਅਦਾ ਕੀਤਾ ਤੁਹਾਡੀ ਲਾਈਫ ਦੇ ਵਿੱਚ ਤੇ ਤੁਹਾਡੀ ਕੁੜੀ ਦੀ ਆਤਮਾ ਦੀ ਸ਼ਾਂਤੀ ਲਈ?
ਬਹੁਤ ਵੱਡਾ ਰੋਲ ਆ ਉਹਨਾਂ ਦਾ। ਅਗਰ ਦਿਲਰੋਜ਼ ਨੂੰ ਇਨਸਾਫ, ਮੈਨੂੰ ਤਾਂ ਲੱਗਦਾ ਕਿ ਉਹਨਾਂ ਦਿਲਰੋਜ਼ ਨੂੰ ਇਨਸਾਫ ਉਹੀ ਦਵਾ ਸਕਦੇ ਸੀ, ਕੋਈ ਹੋਰ ਨਹੀਂ ਦਵਾ ਸਕਦਾ ਸੀ।
ਹੂੰ।
ਅਤੇ ਉਹਨਾਂ ਦਾ ਦੇਣ ਮੈਂ ਕਦੇ ਵੀ ਨਹੀਂ ਦੇ ਸਕਦੀ, ਕਦੇ ਵੀ ਨਹੀਂ ਦੇ ਸਕਦੀ, ਕਿਉਂਕਿ ਇੱਕ ਆਪਾਂ ਇੱਕ ਕਲਾਇੰਟ ਸਮਝਣਾ ਔਰ ਇੱਕ ਉਹਨੂੰ ਆਪਾਂ ਆਪਣਾ ਬੱਚਾ ਸਮਝਣਾ, ਉਹਨਾਂ ਨੇ ਮੈਨੂੰ ਐਜ਼ ਆਪਣੀ ਬੱਚੀ ਟਰੀਟ ਕੀਤਾ ਅਤੇ ਉਹਨਾਂ ਦੀ ਤਾਂ ਉਹਨਾਂ ਵਰਗੇ ਲੋਕਾਂ ਦੀ ਸਮਾਜ 'ਚ ਬਹੁਤ ਲੋੜ ਆ।
ਹੂੰ। ਹੂੰ। ਲੱਗ ਬਿਲਕੁਲ ਲੱਗਦਾ ਜੇ ਇਹ ਉਹਨਾਂ ਦੇ ਵਰਗੇ ਵਕੀਲ ਆ ਗਏ ਤਾਂ ਜਿਹੜੇ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਪੈਂਡਿੰਗ ਪਏ ਰਹਿੰਦੇ ਨੇ ਜਾਂ ਫਿਰ ਕੁਝ ਪੈਸੇ ਕਰਕੇ ਨਹੀਂ ਜਿਹੜੇ ਘਰ ਦੇ ਕਰ ਪਾਉਂਦੇ, ਜੇ ਉਹਨਾਂ ਦੇ ਵਰਗੇ ਲੋਕ ਆ ਗਏ ਤਾਂ ਮੈਨੂੰ ਨਹੀਂ ਲੱਗਦਾ ਹੈ ਕਿ ਹਾਂ ਕਚਹਿਰੀਆਂ ਦੇ ਵਿੱਚ ਇੰਨੀ ਭੀੜ ਨਹੀਂ ਹੋਊਗੀ, ਲੋਕ ਜਿਹੜੇ ਨੇ ਬਹੁਤ ਜ਼ਿਆਦਾ ਜਲਦੀ ਆਪਣੇ ਜਿਹੜੇ ਕਿ ਉਹਨਾਂ ਵੱਲ ਜਿਹੜੇ ਕਿ ਉਹਨਾਂ 'ਤੇ ਬਹੁਤ ਜ਼ਿਆਦਾ ਅਪਰਾਧ ਹੋਏ ਉਹ ਤੋਂ ਫਰੀ ਹੋ ਜਾਣ।
ਬਿਲਕੁਲ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਉਹਨਾਂ ਤੋਂ, ਉਹਨਾਂ ਨੂੰ ਦੇਖ ਕੇ ਸਿੱਖਣਾ ਚਾਹੀਦਾ ਵਾ ਕਿ ਹਾਂ, ਅਤੇ ਮੈਨੂੰ ਲੱਗਦਾ ਇੱਦਾਂ ਦੇ ਲੋਕਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ ਹੈਗੀ ਗੀ, ਬਿਲਕੁਲ।
ਹੂੰ। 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 ਕੀ ਹੈ?
ਮੈਂ ਇੱਕ ਪਰਉਪਕਾਰ ਘੁੰਮਣ ਜੀ ਦੇ ਮੈਂ ਸਾਰੀ ਜ਼ਿੰਦਗੀ ਦੇਣ ਨਹੀਂ ਸਕਦਾ, ਦੇਣ ਨਹੀਂ ਦੇ।
ਜੀ।
ਇੱਕ ਜਿਹੜੇ ਜੱਜ ਸਾਹਿਬ ਸੀ ਜੀ,
ਹੂੰ।
ਮਨੀਸ਼ ਸਿੰਗਲ ਜੀ, ਉਹ ਸੈਸ਼ਨ ਕੋਰਟ ਦੇ ਜੱਜ ਸੀ। ਉਹਨਾਂ ਦਾ ਮੈਂ ਕਹਿੰਦਾ ਸੁਪਰੀਮ ਕੋਰਟ ਦੇ ਜੱਜ ਬਣਨੇ ਚਾਹੀਦੇ ਆ। ਇੱਕ ਬੀਡੀ ਗੁਪਤਾ ਜੀ ਮੇਰੇ ਵਕੀਲ ਸੀ ਜੀ, ਸਰਕਾਰੀ ਵਕੀਲ ਸੀ ਬੀਡੀ ਗੁਪਤਾ ਜੀ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਕੇਸ ਫਾਈਨਲ ਕਰਨ ਦੇ ਵਿੱਚ ਜੀ।
ਹੂੰ। ਜੀ। ਹੂੰ। ਜੀ, ਕੀ ਅਪੀਲ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਬੇਨਤੀ ਕਰਦਾ ਜੀ, ਅਪੀਲ ਤਾਂ ਮੈਂ ਤਾਂ ਕੌਣ ਕਰਨ ਵਾਲਾ, ਮੈਂ ਅਪੀਲ ਨਹੀਂ ਕਰ ਸਕਦਾ। ਮੈਂ ਤਾਂ ਬੇਨਤੀ ਕਰਦਾ ਜੀ, ਜਿਹੜੇ ਵੀ ਹੈਗਾ ਮੇਰੇ ਕੋਲ ਭੈਣ ਭਰਾ ਨਾਲ ਜੁੜਦੇ ਆ ਜੀ, ਲੈ ਅਰਦਾਸ ਕਰੋ ਲਈ ਵੀ ਇਹਨੂੰ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਹੋ ਜੇ ਅਤੇ ਸਾਡੀ ਬੱਚੀ ਦਿਲਰੋਜ਼ ਸਾਡੇ ਕੋਲ ਦੁਬਾਰਾ ਵਾਪਸ ਆ ਜਾਏ।
ਹੂੰ। ਹੂੰ।